Satnam Sri Waheguru Sahib ji. ਕੈਦਾਰਾ ਮਹੱਲਾ ਚੌਥਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਰਾਮ ਨਾਮ ਨਿਤ ਗਾਵੀਐ ਰੇ। ਅਗਮ ਗੋਚਰ ਨਾ ਜਾਈ ਹਰ ਲਖਿਆ। ਗੁਰ ਪੂਰਾ ਮਿਲੇ ਲਖਾਵੀਐ ਰੇ। ਰਹਾਉ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕੋ ਹਰ ਲਿਵ ਲਾਵੀਐ ਰੇ। ਸਭ ਕੋ ਭਗਤ ਕਰੇ ਹਰ ਕੇਰੀ, ਹਰ ਭਾਵੈ ਸੋ ਥਾਇ ਪਾਵੀਐ ਰੇ। ਹਰ ਹਰ ਨਾਮ ਅਮੋਲਕ ਹਰ ਪੈ, ਹਰ ਦੇਵੈ ਤਾ ਨਾਮ ਧਿਆਵੀਐ ਰੇ। ਜਿਸਨੂੰ ਨਾਮ ਦੇ ਮੇਰਾ ਸੁਆਮੀ, ਤਿਸ ਲੇਖਾ ਸਭ ਛਡਾਵੀਏ ਰੇ। ਹਰ ਨਾਮ ਅਰਾਧੈ ਸੇ ਧੰਨ ਜਨ ਕਹੀਐ, ਤਿਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ। ਤਿਨ ਦੇਖੇ ਮੇਰਾ ਮਨ ਬਿਗਸੈ, ਜਿਉ ਸੁਤ ਮਿਲ ਮਾਤ ਗਲ ਲਾਵੀਐ ਰੇ। ਹਮ ਬਾਰਕ ਹਰ ਪਿਤਾ ਪ੍ਰਭ ਮੇਰੇ, ਮੋਕੋ ਦੇਹੋ ਮਤੀ ਜਿਤ ਹਰ ਪਾਵੀਐ ਰੇ। ਜਿਉ ਬਛਰਾ ਦੇਖ ਗਊ ਸੁਖ ਮਾਨੈ, ਤਿਉ ਨਾਨਕ ਹਰ ਗਲ ਲਾਵੀਐ ਰੇ। ਹਮ ਬਾਰਕ ਹਰ ਪਿਤਾ ਪ੍ਰਭ ਮੇਰੇ, ਮੋਕੋ ਦੇਹੋ ਮਤੀ ਜਿਤ ਹਰ ਪਾਵੀਐ ਰੇ। ਜਿਉ ਬਛਰਾ ਦੇਖ ਗਊ ਸੁਖ ਮਾਨੈ, ਤਿਉ ਨਾਨਕ ਹਰ ਗਲ ਲਾਵੀਐ ਰੇ। ਸੋ ਆਓ ਪਰਮ ਸਤਿਕਾਰਯੋਗ guru ਪਿਆਰੀ guru ਸਵਾਰੀ guru ਜੀ ਦਾ ਖਾਸ ਰੂਪ khalsa ਸਤਿ ਸੰਗਤ ਜੀਓ, ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਹਿਬ ਕਮਾਲ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰੋ ਜੀ। Waheguru ji ਕਾ khalsa, waheguru ji ਕੀ ਫਤਿਹ। ਧੰਨ ਧੰਨ ਚੌਥੇ ਪਾਤਸ਼ਾਹ guru ਰਾਮਦਾਸ ਮਹਾਰਾਜ ਦੇ ਪਾਵਨ ਉਪਦੇਸ਼, ਜਿਨ੍ਹਾਂ ਦਾ ਆਪਾਂ ਆਰੰਭ ਵਿੱਚ ਜਾਪ ਕੀਤਾ ਹੈ। ਪਾਤਸ਼ਾਹ ਦੇ ਪਾਵਨ ਬਚਨ ਪਾਤਸ਼ਾਹ ਸਾਡੇ ਮਨ ਨੂੰ ਸਮਝਾਉਣਾ ਕਰ ਰਹੇ ਨੇ। ਮੇਰੇ ਮਨ ਰਾਮ ਨਾਮ ਨਿਤ ਗਾਵੀਐ ਰੇ। ਮੇਰੇ ਮਨ ਰਾਮ ਨਾਮ ਨਿਤ ਗਾਵੀਐ ਰੇ। ਹੇ ਮੇਰੇ ਮਨਾ, ਤੂੰ ਸਦਾ parmatma ਦਾ simran ਕਰ। ਉਹ ਮਾਲਕ ਪਰਮਪਿਤਾ parmatma ਦਾ simran ਤੈਨੂੰ ਸਦਾ ਕਰਨਾ ਚਾਹੀਦਾ ਹੈ। ਅਗਮ ਅਗੋਚਰ ਨਾ ਜਾਈ ਹਰ ਲਖਿਆ, ਗੁਰ ਪੂਰਾ ਮਿਲੇ ਲਖਾਵੀਐ ਰੇ। ਹੇ ਮੇਰੇ ਮਨ, ਉਹ ਪਰਮਪਿਤਾ parmatma ਜਿਹੜਾ ਹੈ ਉਹ ਅਪਹੁੰਚ ਹੈ, ਗਿਆਨ ਇੰਦਰਿਆਂ ਦੀ ਪਹੁੰਚ ਤੋਂ ਪਰੇ ਹੈ।
ਉਹ ਮਾਲਕ ਪਰਮਪਿਤਾ ਪਰਮਾਤਮਾ ਦੇ ਅਚਰਜ ਕੌਤਕ ਜਿਹੜੇ ਹਨ, ਮਨੁੱਖ ਦੀ ਆਪਣੀ ਅਕਲ ਨਾਲ ਉਹਨਾਂ ਨੂੰ ਸਮਝਿਆ ਨਹੀਂ ਜਾ ਸਕਦਾ। ਪਾਤਸ਼ਾਹ ਕਹਿੰਦੇ ਨੇ, ਜਦੋਂ ਪੂਰਾ guru ਮਿਲਦਾ ਹੈ, ਜਦੋਂ ਇਸ ਜੀਵ ਨੂੰ ਪੂਰੇ guru ਦਾ ਮਿਲਾਪ ਹੁੰਦਾ ਹੈ, ਜਦੋਂ ਇਹ ਜੀਵ ਪੂਰੇ ਗੁਰਾਂ ਦੇ ਚਰਨੀ ਲੱਗਦਾ ਹੈ, ਤਦ ਹੀ ਉਸ ਪਰਮਪਿਤਾ ਪਰਮਾਤਮਾ ਦੇ ਅਚਰਜ ਕੌਤਕਾਂ ਨੂੰ ਸਮਝਿਆ ਜਾ ਸਕਦਾ ਹੈ। ਅਗਮ ਅਗੋਚਰ ਨਾ ਜਾਈ ਹਰ ਲਖਿਆ, ਗੁਰ ਪੂਰਾ ਮਿਲੇ ਲਖਾਵੀਏ ਰੇ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕੋ ਹਰ ਲਿਵ ਲਾਵੀਏ ਰੇ। ਹੇ ਮੇਰੇ ਮਨ, ਮੇਰਾ ਮਾਲਕ ਪਰਮਪਿਤਾ ਪਰਮਾਤਮਾ ਜਿਸ ਮਨੁੱਖ ਦੇ ਉੱਤੇ ਆਪ ਹੀ ਉਹ ਕਿਰਪਾ ਕਰਦਾ ਹੈ, ਉਸ ਮਨੁੱਖ ਨੂੰ ਪ੍ਰਭੂ ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਦਾ ਹੈ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕੋ ਹਰ ਲਿਵ ਲਾਵੀਏ ਰੇ। ਉਹਦੀ ਲਿਵ, ਉਸ ਮਨੁੱਖ ਦੀ ਲਿਵ ਉਸ ਮਾਲਕ ਪਰਮਪਿਤਾ ਪਰਮਾਤਮਾ, guru ਪਿਤਾ ਪਰਮਾਤਮਾ ਦੇ ਚਰਨਾਂ ਦੇ ਨਾਲ ਲੱਗਦੀ ਹੈ, ਜਿੱਥੇ ਉਹ ਮਾਲਕ ਪਰਮਪਿਤਾ ਪਰਮਾਤਮਾ ਆਪ ਕਿਰਪਾ ਕਰਦਾ ਹੈ। ਸਭ ਕੋ ਭਗਤ ਕਰੇ ਹਰ ਕੇਰੀ, ਸਭ ਕੋ ਭਗਤ ਕਰੇ ਹਰ ਕੇਰੀ, ਹਰ ਭਾਵੇ ਸੋ ਥਾਇ ਪਾਵੀਏ ਰੇ। ਹੇ ਮੇਰੇ ਮਨ, ਆਪਣੇ ਵੱਲੋਂ ਹਰੇਕ ਮਨੁੱਖ, ਹਰੇਕ ਜੀਵ ਆਪਣੇ guru ਪਿਤਾ ਪਰਮਾਤਮਾ ਦੀ ਭਗਤੀ ਕਰਦਾ ਹੈ, ਪਰ ਉਹ ਮਨੁੱਖ ਉਸ ਦੇ ਦਰ ਤੇ ਉਹੀ ਪ੍ਰਵਾਨ ਹੁੰਦਾ ਹੈ। ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਦਰ ਤੇ ਉਹੀ ਮਨੁੱਖ ਕਬੂਲ ਹੁੰਦਾ ਹੈ ਜਿਹੜਾ ਉਸ ਨੂੰ ਪਿਆਰਾ ਲੱਗਦਾ ਹੈ। ਉਹ ਇਸ ਮਾਲਕ ਪਰਮਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਥਾਂ ਪ੍ਰਾਪਤ ਕਰਦਾ ਹੈ। ਤੇ ਪਾਤਸ਼ਾਹ ਦੇ ਪਾਵਨ ਬਚਨ, ਹਰ ਹਰ ਨਾਮ ਅਮੋਲਕ ਹਰ ਪੈ, ਹਰ ਹਰ ਨਾਮ ਅਮੋਲਕ ਹਰ ਪੈ, ਹਰ ਦੇਵੇ ਤਾਂ ਨਾਮ ਧਿਆਵੀਏ ਰੇ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਦਾ ਕੋਈ ਕੀਮਤ ਨਹੀਂ। guru ਪਿਤਾ ਪਰਮਾਤਮਾ ਦੇ ਨਾਮ ਦੀ, ਉਹਦੇ ਗਿਆਨ ਦੀ, ਉਹਦੀ ਬੰਦਗੀ ਦੀ, ਉਹਦੇ simran ਦੀ ਕੋਈ ਕੀਮਤ ਨਹੀਂ ਪਾ ਸਕਦਾ, ਉਸਦਾ ਕੋਈ ਮੁੱਲ ਨਹੀਂ ਹੈ। ਉਸ ਦਾ ਇਹ ਨਾਮ ਉਸ ਪਰਮਾਤਮਾ ਦੇ ਆਪਣੇ ਪਾਸ ਹੀ ਹੈ। ਜਦੋਂ ਪਰਮਾਤਮਾ ਕਿਸੇ ਨੂੰ ਨਾਮ ਦੀ ਦਾਤ ਦਿੰਦਾ ਹੈ ਸਤਿ ਸੰਗਤ ਜੀ, ਤਦੋਂ ਹੀ ਉਸ ਮਾਲਕ ਪਰਮਪਿਤਾ ਪਰਮਾਤਮਾ ਦਾ simran ਕੀਤਾ ਜਾ ਸਕਦਾ ਹੈ। ਉਸ ਦੀ ਮਿਹਰ ਤੋਂ ਬਗੈਰ ਨਹੀਂ। ਹਰ ਹਰ ਨਾਮ ਅਮੋਲਕ ਹਰ ਪੈ ਹਰ ਦੇਵੇ, ਜਿਹਨੂੰ ਮਾਲਕ ਪਰਮਪਿਤਾ ਪਰਮਾਤਮਾ ਦਿੰਦਾ ਹੈ ਨਾਮ ਦੀ ਦਾਤ, ਤਾਂ ਨਾਮ ਤੇ ਆ ਗਈ ਹੈ, ਤਾਂ ਮਾਲਕ ਪਰਮਪਿਤਾ ਪਰਮਾਤਮਾ ਦਾ ਨਾਮ ਜਿਹੜਾ ਹੈ ਸਿਮਰਿਆ ਜਾ ਸਕਦਾ ਹੈ। ਜਿਸ ਨੂੰ ਨਾਮ ਦੇ ਮੇਰਾ ਸੁਆਮੀ, ਜਿਸ ਨੂੰ ਨਾਮ ਦੇ ਮੇਰਾ ਸੁਆਮੀ, ਤਿਸ ਲੇਖਾ ਸਭ ਛਡਾਵੀਏ ਰੇ। ਹੇ ਮਨ, ਮੇਰਾ ਮਾਲਕ ਪ੍ਰਭੂ ਜਿਸ ਮਨੁੱਖ ਨੂੰ ਆਪਣਾ ਨਾਮ ਦਿੰਦਾ ਹੈ, ਜਿਸ ਮਨੁੱਖ ਨੂੰ ਆਪਣਾ ਗਿਆਨ ਬਖਸ਼ਿਸ਼ ਕਰਦਾ ਹੈ, ਜਿਸ ਮਨੁੱਖ ਨੂੰ simran ਦੀ ਬਖਸ਼ਿਸ਼ ਕਰਦਾ ਹੈ, ਬੰਦਗੀ ਦੀ ਬਖਸ਼ਿਸ਼ ਕਰਦਾ ਹੈ, ਉਸਦੇ ਪਿਛਲੇ ਕੀਤੇ ਕਰਮਾਂ ਦਾ ਸਾਰਾ ਹਿਸਾਬ ਜਿਹੜਾ ਹੈ ਲੇਖਾ ਮੁੱਕ ਜਾਂਦਾ ਹੈ। ਹਰ ਹਰ ਨਾਮ ਅਰਾਧੇ ਸੇ ਧੰਨ ਜਨ ਕਹੀਏ। ਪਾਤਸ਼ਾਹ ਕਹਿੰਦੇ ਨੇ, ਹਰ ਨਾਮ ਅਰਾਧੇ ਸੇ ਧੰਨ ਜਨ ਕਹੀਏ, ਉਹ ਧੰਨਤਾ ਯੋਗ ਹਨ। ਉਹਨਾਂ ਨੂੰ ਧੰਨ ਆਖਿਆ ਪਾਤਸ਼ਾਹ ਨੇ, ਵੱਡੇ ਭਾਗਾਂ ਵਾਲੇ ਆਖਿਆ। ਹੇ ਮੇਰੇ ਮਨ, ਜਿਹੜੇ ਮਨੁੱਖ ਪਰਮਪਿਤਾ ਪਰਮਾਤਮਾ ਨਾਮ ਸਿਮਰਦੇ ਨੇ, ਉਹ ਮਨੁੱਖ ਵੱਡੇ ਭਾਗਾਂ ਵਾਲੇ ਹਨ। ਹਰ ਨਾਮ ਅਰਾਧੇ ਸੇ ਧੰਨ ਜਨ ਕਹੀਏ, ਤਿਨ ਮਸਤਕ ਭਾਗ ਧੁਰ ਲਿਖ ਪਾਵੀਏ ਰੇ। ਉਹਨਾਂ ਦੇ ਮੱਥੇ ਉੱਤੇ ਧੁਰੋਂ ਪ੍ਰਭੂ ਦੀ ਹਜ਼ੂਰੀ ਤੋਂ ਲਿਖੀ ਚੰਗੀ ਕਿਸਮਤ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ। ਉਹ ਚੰਗੇ ਭਾਗਾਂ ਵਾਲੇ ਹਨ ਜਿਹੜੇ ਪਰਮਪਿਤਾ ਪਰਮਾਤਮਾ ਦਾ, ਅਕਾਲ ਪੁਰਖ waheguru ਦਾ simran ਕਰਦੇ ਨੇ, ਉਹਦੀ ਬੰਦਗੀ ਕਰਦੇ ਨੇ, ਉਹਦਾ ਗਿਆਨ ਹਾਸਲ ਕਰਦੇ ਨੇ, ਉਹ ਚੰਗੇ ਭਾਗਾਂ ਵਾਲੇ ਹਨ। ਤੇ ਪਾਤਸ਼ਾਹ ਕਹਿੰਦੇ ਨੇ, ਤਿਨ ਦੇਖੇ ਮੇਰਾ ਮਨ ਵਿਕਸੈ, ਤਿਨ ਦੇਖੇ ਮੇਰਾ ਮਨ ਵਿਕਸੈ, ਜਿਉ ਸੁਤ ਮਿਲ ਮਾਤ ਗਲ ਲਾਵੀਐ ਰੇ। ਉਹਨਾਂ ਸੇਵਕਾਂ ਦਾ ਜਿਹੜੇ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਨੇ, ਪਾਤਸ਼ਾਹ ਕਹਿੰਦੇ ਨੇ ਉਹਨਾਂ ਦਾ ਦਰਸ਼ਨ ਕੀਤਿਆਂ ਮੇਰਾ ਮਨ ਇਉਂ ਖੁਸ਼ ਹੁੰਦਾ ਹੈ ਜਿਵੇਂ ਪੁੱਤਰ ਆਪਣੀ ਮਾਂ ਨੂੰ ਮਿਲ ਕੇ ਖੁਸ਼ ਹੁੰਦਾ ਹੈ, ਉਹ ਮਾਂ ਦੇ ਗਲ ਨਾਲ ਚੰਬੜ ਜਾਂਦਾ ਹੈ। ਤਾਂ ਪਾਤਸ਼ਾਹ ਕਹਿੰਦੇ ਨੇ, ਜਿਹੜੇ ਉਸ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦੇ ਦਰਸ਼ਨ ਕੀਤਿਆਂ ਮੇਰਾ ਮਨ ਖੁਸ਼ ਹੁੰਦਾ ਹੈ। ਹਮ ਬਾਰਕ ਹਰ ਪਿਤਾ ਪ੍ਰਭ ਮੇਰੇ, ਹਮ ਬਾਰਕ ਹਰ ਪਿਤਾ ਪ੍ਰਭ ਮੇਰੇ, ਮੋਕੋ ਦੇਹੋ ਮਤੀ ਜਿਤ ਹਰ ਪਾਵੀਏ ਰੇ। ਪਾਤਸ਼ਾਹ ਕਹਿੰਦੇ ਨੇ, ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਚਰਨ ਵਿੱਚ ਆਪਾਂ ਸਭ ਨੇ ਅਰਦਾਸ ਕਰਨੀ ਹੈ, ਕਿਉਂਕਿ ਹੇ ਮੇਰੇ ਪਿਤਾ ਪ੍ਰਭੂ, ਅਸੀਂ ਜੀਵ ਤੇਰੇ ਬੱਚੇ ਹਾਂ। ਹਮ ਬਾਰਕ ਹਰ ਪਿਤਾ ਪ੍ਰਭ ਮੇਰੇ, ਅਸੀਂ ਤੁਹਾਡੇ ਬੱਚੇ ਹਾਂ, ਸਾਨੂੰ ਮੱਤ ਬਖਸ਼ੋ, ਸਾਨੂੰ ਸੋਹਣੀ ਮੱਤ ਬਖਸ਼ੋ। ਮੋਕੋ ਦੇਹੋ ਮੱਤੀ ਜਿਤ ਹਰ ਪਾਵੀਏ ਰੇ। ਐਸੀ ਮੱਤ ਦੀ ਬਖਸ਼ਿਸ਼ ਕਰੋ, ਐਸੀ ਮਿਹਰ ਕਰੋ ਜਿਸ ਕਾਰਨ ਤੇਰਾ ਨਾਮ ਪ੍ਰਾਪਤ ਹੋ ਸਕੇ, ਤੇਰੀ ਆਪਾਂ ਬੰਦਗੀ ਕਰੀਏ, ਤੇਰਾ simran ਕਰੀਏ। ਸਤਸੰਗ ਜੀਓ, ਪਾਤਸ਼ਾਹ ਕਹਿੰਦੇ ਨੇ, ਜਿਉਂ ਬਛੜਾ ਦੇਖ ਗਊ ਸੁਖ ਮਾਨੇ, ਜਿਉਂ ਬਛੜਾ ਦੇਖ ਗਊ ਸੁਖ ਮਾਨੇ, ਤਿਉ ਨਾਨਕ ਹਰ ਗਲ ਲਾਵੀਏ ਰੇ। ਹੇ ਨਾਨਕ, ਜਿਵੇਂ ਗਾਂ ਆਪਣੇ ਬੱਚੇ ਨੂੰ ਦੇਖ ਕੇ ਖੁਸ਼ ਹੁੰਦੀ ਹੈ, ਤਿਵੇਂ ਉਹ ਵਡਭਾਗੀ ਮਨੁੱਖ ਸੁੱਖ ਪ੍ਰਤੀਤ ਕਰਦਾ ਹੈ ਜਿਸ ਨੂੰ ਪਰਮਾਤਮਾ ਆਪਣੇ ਗਲ ਨਾਲ ਲਾ ਲੈਂਦਾ ਹੈ। ਜਿਉਂ ਬਛੜਾ ਦੇਖ ਉਹ ਸੁਖ ਮਾਨੇ, ਤਿਉ ਨਾਨਕ ਹਰ ਗਲ ਲਾਵੀਏ। ਆਪਣੇ ਸੇਵਕਾਂ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਪਾਤਸ਼ਾਹ ਆਪਣੇ ਗਲ ਨਾਲ ਲਾਉਂਦੇ ਨੇ। ਤਾਂ ਸਤਸੰਗਤ ਜੀਓ, ਧੰਨ ਧੰਨ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਬਚਨ ਦੀ vichar ਆਪਾਂ ਰਲ ਮਿਲ ਕੇ ਕੀਤੀ ਹੈ। ਸਦਾ ਆਪਣੇ ਮਨ ਨੂੰ ਸਮਝਾਉਣਾ ਹੈ, ਮੇਰੇ ਮਨ ਰਾਮ ਨਾਮ ਨਿਤ ਗਾਵੀਏ। ਸਦਾ ਉਸ ਮਾਲਕ ਪਰਮਪਿਤਾ ਪਰਮਾਤਮਾ ਦਾ simran ਕਰਨਾ ਹੈ, ਉਹਦੀ ਬੰਦਗੀ ਕਰਨੀ ਹੈ, ਉਹਦਾ ਨਾਮ ਜਪਣਾ ਹੈ। ਤੋ ਆਓ ਸਤਸੰਗ ਜੀ, ਉਹ ਮਾਲਕ ਪਰਮਪਿਤਾ ਪਰਮਾਤਮਾ ਸਾਡੇ ਸਾਰਿਆਂ ਤੇ ਬਖਸ਼ਿਸ਼ ਕਰੇ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਾਡੀ ਝੋਲੀ ਵਿੱਚ ਨਾਮ ਦੀ ਦਾਤ ਪਾ ਦੇਣ। ਉਸ ਮਾਲਕ ਪਰਮਪਿਤਾ ਪਰਮਾਤਮਾ ਤੋਂ ਇਹ ਬੰਦਗੀ ਦਾ ਖੈਰ ਮੰਗਣੀ ਹੈ ਸਦਾ। ਸੱਚੇ ਪਾਤਸ਼ਾਹ ਸਾਨੂੰ ਨਾਮ ਦੀ ਦਾਤ ਬਖਸ਼ੋ, ਸੋਹਣੀ ਮੱਤ ਬਖਸ਼ੋ। ਇਹ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਦੀ ਚਰਨ ਸਦਾ ਕਰਨੀ ਹੈ। ਸੋ ਆਓ ਵਿਚਾਰਾਂ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ।
ਬੁਲਾਓ ਫਤਿਹ। Waheguru ji ਕਾ khalsa, waheguru ji ਕੀ ਫਤਿਹ।